ਅਕਸਰ ਹੀ ਕਬਾੜ ਦੀ ਦੁਕਾਨ ਤੇ ਰੱਦੀ ਦੇ ਵਿੱਚ ਪਈਆਂ ਤੁਸੀਂ ਕਿਤਾਬਾਂ, ਕਾਪੀਆਂ, ਰਜਿਸਟਰ ਦੇਖੇ ਹੋਣਗੇ, ਪਰ ਕੀ ਕਦੇ ਸੁਣਿਆ ਹੈ ਕਿ ਇੱਕ ਸਕੂਲ ਦਾ ਸਾਰਾ ਰਿਕਾਰਡ ਹੀ ਜੋ ਹੈ ਉਹ ਕਬਾੜ ਦੀ ਦੁਕਾਨ ਉੱਤੇ ਵੇਚ ਦਿੱਤਾ ਗਿਆ ਹੋਵੇ? ਜੀ ਹਾਂ, ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਹੁਸ਼ਿਆਰਪੁਰ ਤੋਂ ਜ਼ਰੂਰ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਸਕੂਲ ਦਾ ਸਾਰਾ ਰਿਕਾਰਡ ਹੀ ਸਕੂਲ ਦੇ ਅਮਲੇ ਦੇ ਵੱਲੋਂ ਨੇੜਲੀ ਕਬਾੜ ਦੀ ਦੁਕਾਨ ਤੇ ਬੋਰੀਆਂ ਭਰ ਕੇ ਵੇਚ ਦਿੱਤਾ ਗਿਆ। ਹੈਰਾਨੀ ਦੀ ਹੱਦ ਤਾਂ ਉਦੋਂ ਪਾਰ ਹੋ ਗਈ ਜਦੋਂ ਸਕੂਲ ਅਮਲੇ ਨੂੰ ਇਸ ਬਾਰੇ ਪੁੱਛਿਆ ਜਾਂਦਾ ਤਾਂ ਉਹਨਾਂ ਦੇ ਵੱਲੋਂ ਸਾਫ਼ ਕਹਿ ਦਿੱਤਾ ਜਾਂਦਾ ਹੈ ਕਿ ਸਕੂਲ ਦੇ ਵਿੱਚ ਉਹ ਇਸ ਰਿਕਾਰਡ ਨੂੰ ਰੱਖਣ ਦੀ ਜਗ੍ਹਾ ਹੀ ਨਹੀਂ ਸੀ, ਇਸੇ ਦੇ ਚਲਦੇ ਇਸ ਨੂੰ ਵੇਚ ਦਿੱਤਾ ਗਿਆ ਹੈ। ਹਾਲਾਂਕਿ ਮੀਡੀਆ ਵੀ ਇਸ ਮੌਕੇ, ਜਦੋਂ ਮੀਡੀਆ ਨੂੰ ਭਿਣਕ ਲੱਗੀ ਇਸ ਖਬਰ ਦੇ ਬਾਰੇ, ਤਾਂ ਮੌਕੇ ਤੇ ਪਹੁੰਚਿਆ ਤੇ ਪ੍ਰਿੰਸੀਪਲ ਮੈਡਮ ਤੋਂ ਪੁੱਛਿਆ ਗਿਆ ਕਿ ਇਹ ਰਿਕਾਰਡ ਉਹਨਾਂ ਦੇ ਵੱਲੋਂ ਕਿਉਂ ਵੇਚਿਆ ਜਾ ਰਿਹਾ ਸੀ। ਹੜਬੜਾਏ ਹੋਏ ਪ੍ਰਿੰਸੀਪਲ ਮੈਡਮ ਪਹਿਲਾਂ ਤਾਂ ਕੈਮਰੇ ਦੇ ਅੱਗੇ ਬੋਲਣ ਤੋਂ ਕੁਝ ਵੀ ਇਨਕਾਰ ਕਰਦੇ ਰਹੇ, ਬਾਅਦ ਦੇ ਵਿੱਚ ਜਦੋਂ ਉਹਨਾਂ ਤੇ ਜ਼ੋਰ ਪਾਇਆ ਗਿਆ ਤਾਂ ਫਿਰ ਉਹ ਡਰੋਂ ਮਾਫੀ ਮੰਗਦੇ ਹੋਏ ਨਜ਼ਰ ਆਏ। ਜੀ ਹਾਂ, ਸਵਾਲ ਬਰਕਰਾਰ ਨੇ ਕਿ ਆਖਰ ਵਿਭਾਗ ਦੀ ਪਰਮਿਸ਼ਨ ਤੋਂ ਬਿਨਾਂ ਇਸ ਤਰ੍ਹਾਂ ਦੇ ਨਾਲ ਸਕੂਲ ਦਾ ਰਿਕਾਰਡ ਕਿਸ ਤਰ੍ਹਾਂ ਦੇ ਨਾਲ ਵੇਚਿਆ ਜਾ ਸਕਦਾ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਸਕੂਲ ਦਾ ਸਾਰਾ ਦਾ ਸਾਰਾ ਰਿਕਾਰਡ, ਰਜਿਸਟਰ, ਕਾਪੀਆਂ, ਬੱਚਿਆਂ ਦੇ ਸਕੂਲ ਦੇ ਸਾਰੇ ਰਜਿਸਟਰ, ਦਸਤਾਵੇਜ਼ ਜੋ ਨੇ, ਤਮਾਮ ਦਸਤਾਵੇਜ਼, ਇਹ ਸਾਰਾ ਰਿਕਾਰਡ ਜੋ ਹੈ ਉਹ ਰੱਦੀ ਦੇ ਭਾਅ ਦੇ ਵਿੱਚ ਵੇਚਿਆ ਜਾ ਰਿਹਾ ਸੀ। ਪ੍ਰਿੰਸੀਪਲ ਮੈਡਮ ਇਹ ਕਹਿ ਰਹੇ ਨੇ ਕਿ ਇਹ ਰਿਕਾਰਡ ਪੁਰਾਣਾ ਹੋ ਚੁੱਕਿਆ ਹੈ, ਖਸਤਾ ਹਾਲ ਹੋ ਚੁੱਕਿਆ ਹੈ ਤੇ ਸਭ ਤੋਂ ਵੱਡੀ ਗੱਲ, ਸਕੂਲ ਦੇ ਵਿੱਚ ਇਸ ਰਿਕਾਰਡ ਨੂੰ ਰੱਖਣ ਦੇ ਲਈ ਜਗ੍ਹਾ ਹੀ ਨਹੀਂ ਹੈ, ਇਸ ਲਈ ਇਸ ਨੂੰ ਵੇਚਣ ਦੀ ਨੌਬਤ ਆ ਗਈ। ਪਰ ਸਵਾਲ ਇੱਥੇ ਇਹ ਵੀ ਬਰਕਰਾਰ ਨੇ ਕਿ ਆਖਰ ਸਕੂਲ ਦਾ ਇਹ ਰਿਕਾਰਡ ਕੀ ਇਸ ਤਰ੍ਹਾਂ ਵੇਚਿਆ ਜਾਣਾ ਗੈਰ ਕਾਨੂੰਨੀ ਨਹੀਂ ਹੈ, ਜਾਂ ਫਿਰ ਦੂਜੇ ਪਾਸੇ ਬੱਚਿਆਂ ਦਾ ਭਵਿੱਖ ਜਿਹੜਾ ਸ਼ਾਇਦ ਇਸ ਰਿਕਾਰਡ ਦੇ ਵਿੱਚ ਕੈਦ ਹੋਏਗਾ ਉਸ ਦੇ ਬਾਰੇ ਕੀ? ਸੋ ਸਵਾਲ ਜ਼ਰੂਰ ਬਰਕਰਾਰ ਨੇ, ਪਰ ਕੈਮਰੇ ਦੇ ਅੱਗੇ ਤਸਵੀਰਾਂ ਜੋ ਬੋਲਦੀਆਂ ਨੇ ਉਹ ਜ਼ਰੂਰ ਸੱਚ ਬੋਲ ਰਹੀਆਂ ਨੇ।
ਕਿਸ ਅਹੁਦੇ ਤੋਂ ਤੁਸੀਂ ਇੱਥੇ?
ਮੈਨੂੰ ਵਾਧੂ ਚਾਰਜ ਮਿਲਿਆ ਪੂਰੀ ਦਾ।
ਠੀਕ ਆ, ਇਹ ਪ੍ਰਿੰਸੀਪਲ ਦੇ ਤੌਰ ਤੇ?
ਹਾਂਜੀ।
ਤੇ ਇਹ ਜਿਹੜਾ ਕਿ ਤੁਸੀਂ ਕਬਾੜ ਦੀ ਦੁਕਾਨ ਤੇ ਰਿਕਾਰਡ ਖੁਰਦ-ਬੁਰਦ ਕਰਨ ਜਾ ਰਹੇ ਸੀਗੇ ਜਾਂ ਉੱਥੇ ਵੇਚਿਆ ਜਾ ਰਿਹਾ ਸੀ, ਕੀ ਪੂਰਾ ਮਾਮਲਾ ਜੀ ਇਹ?
ਨਹੀਂ ਸਰ, ਪੁਰਾਣਾ ਰਿਕਾਰਡ ਸੀਗਾ, ਨਵਾਂ ਰਿਕਾਰਡ ਸਾਂਭਣ 'ਚ ਪ੍ਰੋਬਲਮ ਆਉਂਦੀ ਸੀਗੀ, ਇਸ ਕਰਕੇ ਕਿਹਾ ਕਿ ਪੁਰਾਣਾ ਰਿਕਾਰਡ ਜਿਹੜਾ ਆ ਦੇ ਕੇ ਤਾਂ ਜਿੰਨੀ ਵੀ ਆਮਦਨ ਹੋਣੀ ਬਾਲ ਭਲਾਈ ਫੰਡ ਜਮ੍ਹਾਂ ਕਰਕੇ ਸਕੂਲ ਦੀ ਬਿਹਤਰੀ ਲਈ ਖਰਚ ਕਰ ਦਵਾਂਗੇ।
ਕਿਹਨੇ ਹੁਕਮ ਦਿੱਤੇ ਸੀ ਇਹ ਤੁਹਾਨੂੰ ਕਿ ਪੁਰਾਣਾ ਰਿਕਾਰਡ?
ਹਾਂਜੀ ਸਰ, ਇਹ ਗਲਤੀ ਹੋਈ ਹੈ, ਕਿਸੇ ਤੋਂ ਪਰਮਿਸ਼ਨ ਨਹੀਂ ਲਈ।
ਨਹੀਂ, ਕਿਸੇ ਕੋਈ ਸਰਕਾਰ ਦੇ ਹੁਕਮ ਆਏ ਆ, ਕੋਈ ਡੀਸੀ ਸਾਹਿਬ ਦੇ ਹੁਕਮ ਆ, ਕੋਈ ਡੀਓ ਦੇ ਹੁਕਮ ਆ?
ਨਹੀਂ ਸਰ, ਇਹ ਗਲਤੀ ਹੋਈ, ਪਰਮਿਸ਼ਨ ਨਹੀਂ ਲਈ ਕਿਸੇ ਤੋਂ।
ਫਿਰ ਇਹ ਆਪਾਂ ਇਹਨੂੰ ਆਪਾਂ ਉਹਦੇ ਅਟੈਂਡੈਂਸ ਹੈ, ਕਈ ਕੁਛ ਹੈ, ਟੀਚਰਾਂ ਦੀ ਅਟੈਂਡੈਂਸ ਰਜਿਸਟਰ ਨੇ, ਵਿਦਿਆਰਥੀਆਂ ਦੇ।
ਉਹਦੇ ਵਿੱਚ ਤਾਂ ਬਹੁਤ ਕੀਮਤੀ ਸਮਾਨ ਸੀਗਾ, ਜਿੱਦਾਂ ਅਟੈਂਡੈਂਸ ਰਜਿਸਟਰ।
ਨਹੀਂ, ਟੀਚਰ ਦੇ ਅਟੈਂਡੈਂਸ ਸਰ ਕੋਈ ਨਹੀਂ ਸੀ।
ਵਿਦਿਆਰਥੀਆਂ ਦੇ ਵਿੱਚ ਕਿਤਾਬਾਂ ਵੀ ਨੇ ਬਹੁਤ ਸਾਰੀਆਂ।
ਨਹੀਂ, ਰੱਦੀ ਸੀ ਸਰ। ਨਹੀਂ, ਕਿਤਾਬਾਂ ਸਰ ਉਹ ਜਿਹੜਾ ਸਰ
ਕਿਤਾਬਾਂ ਤਾਂ ਨਵੀਆਂ ਨੇ, ਹੋਰ ਵੀ ਕਈ ਕਿਤਾਬਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ ਦੀਆਂ। ਤੁਹਾਨੂੰ ਲੱਗਦਾ ਕਿ ਇਹ ਰੱਦੀ ਦੇ ਵੇਚਣ ਦੇ ਵਿੱਚ ਹੈਗੀਆਂ ਇਹ?
ਨਹੀਂ ਨਹੀਂ ਸਰ, ਜਿੱਦਾਂ ਪੁਰਾਣਾ ਰਿਕਾਰਡ ਪਿਆ ਸੀ ਨਾ, ਤਾਂ ਫਿਰ ਉਹ ਖਾਲੀ ਕੀਤਾ ਸਰ।
ਜਾਂ ਤੁਹਾਨੂੰ ਹੁਕਮ ਹੀ ਨਹੀਂ ਆਏ ਨਾ ਸਰਕਾਰ ਵੱਲੋਂ ਨਾ ਪ੍ਰਸ਼ਾਸਨ ਤਰਫੋਂ, ਫਿਰ ਤੁਸੀਂ ਕਿੱਦਾਂ ਇਹ?
ਹਾਂਜੀ ਸਰ। ਸਰ, ਇਹ ਮੇਰੀ, ਹਾਂਜੀ ਸਰ, ਗਲਤੀ ਹੈ ਮੇਰੀ।
ਤੁਸੀਂ ਮੀਡੀਆ ਨੂੰ ਦੇਖ ਕੇ ਕਾਹਨੂੰ ਭੱਜੇ ਸੀ ਉੱਥੋਂ?
ਹਾਂਜੀ।
ਮੀਡੀਆ ਦੇਖ ਕੇ ਕਿਉਂ ਭੱਜੇ ਸੀ ਉੱਥੋਂ?
ਨਹੀਂ ਸਰ, ਇੱਥੇ ਸਕੂਲ ਬੰਦ ਹੋਣਾ ਸੀ, ਇੱਧਰ ਵੀ ਆਉਣਾ ਸੀ।
ਤੁਸੀਂ ਹੜਬੜਾਹਟ 'ਚ ਭੱਜੇ ਹੋ। ਤਾਂ ਇੱਕ ਉੱਥੇ ਜਿਹੜੇ ਵਾਈਟ ਕੱਪੜਿਆਂ ਵਾਲੇ ਜਨਾਬ ਸੀ, ਉਹ ਕੌਣ ਸੀਗੇ?
ਉਹ ਕੌਣ ਹੈ?
ਉਹ ਨਹੀਂ ਸਰ ਪਤਾ ਕੌਣ ਸੀ।
ਉਹ ਤੁਹਾਡੇ ਨਾਲ ਸੀਗੇ, ਉਹ ਈ ਰਿਕਸ਼ਾ ਦੇ ਵਿੱਚ ਸਮਾਨ ਲੱਦ ਰਿਹਾ ਸੀ, ਉਹਨੂੰ ਕਹਿ ਰਹੇ ਸੀ ਭੱਜ ਜਾ, ਹੁਣ ਮੀਡੀਆ ਆ ਗਿਆ, ਇੱਥੇ ਨਾ ਰੁਕ। ਤੁਹਾਨੂੰ ਪਤਾ ਹੀ ਨਹੀਂ ਉਹ ਬੰਦਾ ਤੁਹਾਡੇ ਨਾਲ ਗਿਆ ਕੌਣ ਹੈ ਉਹ?
ਨਹੀਂ ਸਰ। ਨਹੀਂ ਸਰ, ਉਹਦਾ ਨਹੀਂ ਪਤਾ।
ਇਹ ਸਮਾਨ ਖੁਰਦ-ਬੁਰਦ ਕਰਨ ਦੀ ਆਪਾਂ ਕਹਿ ਸਕਦੇ ਕਿ ਕੋਸ਼ਿਸ਼ ਕੀਤੀ ਗਈ ਇੱਕ, ਜਾਂ ਕੋਈ ਗਲਤੀਆਂ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ?
ਨਹੀਂ ਜੀ ਸਰ, ਗਲਤੀਆਂ ਸਰ ਕੋਈ ਨਹੀਂ, ਮੇਰਾ ਸਟਾਫ ਇਹਨਾਂ ਨੂੰ ਪੁੱਛ ਲਓ, ਇਹਨੇ ਸਾਰਾ ਪੁਰਾਣਾ ਰਿਕਾਰਡ ਕੱਢਿਆ ਨਾਲ ਮੇਰੇ।
ਇਹ ਜਾਇਜ਼ ਹੈ ਇਸ ਤਰ੍ਹਾਂ ਕੁਆੜ ਦੇ ਵਿੱਚ ਵੇਚਣਾ?
ਨਹੀਂ ਸਰ, ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ, ਮੇਰੇ ਤੋਂ ਗਲਤੀ ਹੋਈ, ਮੈਂ ਮੰਨ ਰਹੀ ਹਾਂ ਸਰ।
ਤੇ ਹੁਣ ਤੁਸੀਂ ਉਹ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਮੈਟਰ?
ਹਾਂਜੀ ਸਰ, ਮੈਂ BPO sir ਦਾ ਮੈਨੂੰ ਫੋਨ ਆਇਆ ਸੀਗਾ, ਮੈਂ ਕਿਹਾ ਮੇਰੇ ਤੋਂ ਗਲਤੀ ਹੋਈ ਹੈ ਸਰ, ਜਿਹੜੀ ਮੈਂ ਗਲਤੀ ਕੀਤੀ ਮੈਂ ਮੰਨਦੀ ਹਾਂ।
ਕਿਹੜੇ BPO sir ਨੇ?
ਹਾਂਜੀ।
BPO sir ਦਾ ਨਾਮ ਕੀ ਆ ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਹੈ ਹੁਣ?
ਉਹਨਾਂ ਨਾਲ ਹਾਂਜੀ, ਬਾਂਸਲ ਸਰ ਦਾ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਇੱਦਾਂ ਵੇਚਿਆ। ਮੈਂ ਕਿਹਾ ਸਰ ਮੇਰੇ ਤੋਂ ਗਲਤੀ ਹੋ ਗਈ।
DO ਨਾਲ ਵੀ ਗੱਲਬਾਤ ਹੋਈ?
ਨਹੀਂ, DO sir ਨਾਲ ਨਹੀਂ ਸਰ ਹੋਈ।
ਇਹ ਵੈਸੇ ਤੁਹਾਡੀ ਪੱਕੀ ਡਿਊਟੀ ਕਿੱਥੇ, ਕਿਹੜੇ ਸਕੂਲ 'ਚ ਹੈ?
ਮੇਰੀ ਪੱਕੀ ਡਿਊਟੀ ਆ ਫੰਬੀਆਂ ਸਰ।
ਫੰਬੀਆਂ ਕਿਹੜਾ ਸਕੂਲ ਹੈ, ਪੂਰਾ ਨਾਮ?
ਸਰਕਾਰੀ ਐਲੀਮੈਂਟਰੀ ਸਕੂਲ ਫੰਬੀਆਂ।
ਇੱਥੇ ਤੁਸੀਂ ਆਰਜ਼ੀ ਤੌਰ ਤੇ ਹੋ?
ਹਾਂਜੀ, ਵਾਧੂ ਪ੍ਰਬੰਧ ਹੈ ਜੀ, ਹਾਂਜੀ।
ਵਾਧੂ ਚਾਰਜ? ਕਦੋਂ ਤੋਂ ਤੁਸੀਂ ਇੱਥੇ ਹੋ?
ਮੈਂ ਸਰ 13/2 ਤੋਂ।
ਇਸੇ ਸਾਲ 2024 ਤੋਂ?
ਹਾਂਜੀ।
ਨਹੀਂ, ਤੁਹਾਡਾ ਨਾਮ ਕੀ ਆ?
ਸਮਾਨ ਲੈਣਾ ਆ।
ਤੁਸੀਂ ਰੋਕ ਰਹੇ ਸੀਗੇ, ਨਾ ਬਣਾਓ ਨਾ ਬਣਾਓ, ਭੇਜ ਰਹੇ ਸੀਗੇ।
ਮੈਂ ਰੋਕਦਾ ਨਹੀਂ ਤੁਹਾਨੂੰ।
ਤੁਸੀਂ ਸਰਕਾਰੀ ਮੁਲਾਜ਼ਮ ਆ?
ਸਕੂਲ ਦੇ ਮੁਲਾਜ਼ਮ ਹੋ ਤੁਸੀਂ ਜੀ?
ਨਹੀਂ ਸਰ, ਮੈਂ ਤਾਂ ਰੋਕਦਾ ਨਹੀਂ, ਮੈਂ ਤਾਂ ਆਪਣਾ ਇੱਧਰ।
ਤੁਸੀਂ ਕਿੱਥੇ ਕੰਮ ਕੀ ਕਰਦੇ ਹੋ? ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਤੇ ਤੁਸੀਂ ਉੱਦਾਂ ਹੀ ਵੜੀ ਜਾਂਦੇ ਹੋ।
ਨਹੀਂ, ਮੈਂ ਨਹੀਂ ਵੜਦਾ।
ਹਾਂ, ਤੇ ਕਿੱਥੋਂ
ਕੀ ਗੱਲ ਹੋਈ? ਦੌੜਦੇ ਗੱਲ ਹੀ ਪਏ ਆ, ਜਵਾਬ ਤਾਂ ਦਿਓ।
ਨਹੀਂ, ਮੈਂ ਬੋਲਦਾ ਨਹੀਂ।
ਕਿੱਥੇ ਕੰਮ ਕਿੱਥੇ ਕਰਦੇ ਹੋ?
ਤੁਸੀਂ ਸਰ ਸਵਾਲ ਹੈ ਤੁਹਾਡਾ ਰੋਲ ਹੈ, ਤੁਸੀਂ ਜਵਾਬ ਦੇ ਦਿਓ।
ਮੈਂ ਕਰਦਾ ਹੀ ਨਹੀਂ ਕੁਝ ਵੀ, ਮੈਂ ਕੀਤਾ ਹੀ ਨਹੀਂ ਮੈਂ।
ਕੰਮ ਨਹੀਂ, ਕੰਮ ਕਿੱਥੇ ਕਰਦੇ ਹੋ ਤੁਸੀਂ?
ਕੀ ਕਿੱਥੇ ਕਰਦੇ?
ਮੈਂ ਤਾਂ ਕਰਦਾ ਹੀ ਨਹੀਂ ਗਾ ਯਾਰ।
ਸਰਕਾਰੀ ਸਕੂਲ ਦੇ ਵਿੱਚ ਕਰਦੇ ਹੋ ਤੁਸੀਂ?
ਤੁਸੀਂ ਸਰਕਾਰੀ ਸਕੂਲ ਪੋੜੀ ਹੀਰਾਂ ਦੇ ਟੀਚਰ ਹੋ?
ਸਰਕਾਰੀ ਸਕੂਲ ਪੁਰਹੀਰਾਂ ਦੇ ਟੀਚਰ ਹੋ ਤੁਸੀਂ?
ਇਹ ਕਿੱਥੋਂ ਲੈ ਕੇ ਆਏ ਸੀ ਰਿਕਾਰਡ?
ਇਹ ਕਿੱਥੋਂ ਰਿਕਾਰਡ, ਕਿੱਥੋਂ ਸਰਕਾਰੀ ਰਿਕਾਰਡ ਕੁਆੜ?
ਕਿੱਥੋਂ ਲੈ ਕੇ ਆਏ ਸੀ?
ਸਰ, ਮੈਨੂੰ ਪਤਾ ਹੀ ਕੁਝ ਨਹੀਂਗਾ। ਮੈਨੂੰ ਨਹੀਂ, ਮੈਂ ਉਹਨੂੰ ਥੋੜੀ ਕਹਿ ਰਿਹਾ, ਮੈਂ ਤਾਂ ਆਪਣਾ ਕੰਮ ਕਰ ਰਿਹਾ, ਮੈਨੂੰ ਪਤਾ ਹੀ
ਤੁਸੀਂ ਉਸ ਲੋਕ ਕਹਿੰਦੇ ਸੀ ਲੈ ਜਾ ਲੈ ਜਾ ਉਹਨੂੰ।
ਤੁਸੀਂ ਤਾਂ ਉਤਰਦੇ ਸਾਰ ਸਾਡੀ ਗੱਡੀ ਤੋਂ ਵੀ ਆ ਵੀ ਮੀਡੀਆ ਦੀ ਗੱਡੀ ਕੋ ਆ ਗਏ।
ਨਹੀਂ। ਨਹੀਂ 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 ਨਹੀਂ, ਮੈਂ ਕੁਝ ਨਹੀਂ ਕਰ ਰਿਹਾ, ਮੈਂ ਕੁਝ ਵੀ ਨਹੀਂ ਕਰ ਰਿਹਾ ਸਰ।
ਤੁਸੀਂ ਕੀ ਕਰਨਾ ਇੱਥੇ? ਕਿੰਨੇ ਭੇਜਿਆ? ਇਹ ਕੀ ਸਰਕਾਰੀ ਰਿਕਾਰਡ ਹੈ ਕਿ ਇਹ ਕਿਉਂ ਇਦਾਂ ਇਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ?
ਮੈਨੂੰ ਸਰ ਉਹਦੇ ਬਾਰੇ ਕੁਝ ਵੀ ਨਹੀਂ ਪਤਾ। ਨਹੀਂ, ਮੈਨੂੰ ਨਹੀਂ ਸਰ ਉਹਦੇ ਬਾਰੇ ਕੁਝ ਵੀ।